ਪੰਜਾਬ ਅੰਦਰ ਰਾਤ ਦੇ ਹਨੇਰੇ ਵਿੱਚ 2.25 ਕਰੋੜ ਰੁਪਏ ਦੀ ਚੋਰੀ। ਇੰਨੀ ਵੱਡੀ ਚੋਰੀ ਦੀ CCTV ਨੇ ਸਾਰਾ ਪੰਜਾਬ ਹਿਲਾ ਕੇ ਰੱਖ ਦਿੱਤਾ। ਹਨੇਰੇ ਦਾ ਫਾਇਦਾ ਚੱਕ ਕੇ ਤਿੰਨ ਥਾਵਾਂ ਤੋਂ ਚੋਰ ਕਰੋੜਾਂ ਰੁਪਏ ਦੀ ਚੋਰੀ ਕਰਕੇ ਫਰਾਰ ਹੋ ਗਏ। ਪਹਿਲਾਂ ਗਹਿਣਿਆਂ ਦੇ ਸ਼ੋਰੂਮ ਦੀ ਕੰਧ ਨੂੰ ਪਾੜ ਲਾ ਲਿਆ, ਫਿਰ ਜਦੋਂ ਸੇਫ ਨਾ ਟੁੱਟਿਆ ਤਾਂ ਪਤੰਦਰ ਗਹਿਣਿਆਂ ਨਾਲ ਭਰਿਆ ਹੋਇਆ ਸੇਫ ਹੀ ਚੱਕ ਕੇ ਲੈ ਗਏ। ਦੇਖੋ, ਨਕਾਬਪੋਸ਼ ਚੋਰ ਪਹਿਲਾਂ ਅੱਧੀ ਰਾਤ ਨੂੰ ਦੁਕਾਨ ਅੰਦਰ ਐਂਟਰ ਹੁੰਦੇ ਨੇ, ਆਉਂਦਿਆਂ ਹੀ ਦੁਕਾਨ 'ਚ ਪਏ ਗਹਿਣੇ ਤੇ ਪੈਸਿਆਂ ਨਾਲ ਬੋਰਾ ਭਰ ਲੈਂਦੇ ਨੇ। ਸੇਫ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਪਰ ਜਦੋਂ ਤਾਲਾ ਨਹੀਂ ਟੁੱਟਦਾ ਤਾਂ ਪਤੰਦਰ ਤਿਜੋਰੀ ਨਾਲ ਹੀ ਚੱਕ ਕੇ ਫਰਾਰ ਹੋ ਜਾਂਦੇ ਨੇ। ਇਹ ਚੋਰੀਆਂ ਪੰਜਾਬ ਦੇ ਦੋ ਵੱਖ-ਵੱਖ ਸ਼ਹਿਰਾਂ 'ਚ ਹੋਈਆਂ ਨੇ। ਪਹਿਲਾਂ ਜਲੰਧਰ ਦੇ ਦੋ ਜਿਊਲਰੀ ਸ਼ੋਰੂਮਾਂ 'ਚ 56 ਲੱਖ ਰੁਪਏ ਦੇ ਗਹਿਣੇ ਚੋਰੀ ਹੋਏ, ਫਿਰ ਅੰਮ੍ਰਿਤਸਰ ਦੇ ਇੱਕ ਜਿਊਲਰੀ ਸ਼ੋਰੂਮ 'ਚੋਂ 1.25 ਕਰੋੜ ਰੁਪਏ ਦੀ ਚੋਰੀ ਕਰਕੇ ਚੋਰ ਫਰਾਰ ਹੋ ਗਏ।
ਕੀ ਹੋਇਆ, ਜਾਣਕਾਰੀ ਦੇ ਦਿਓ ਜੀ।
ਹੋਇਆ ਜਾਣਕਾਰੀ ਇਹ ਵੀ ਇਸ ਤਾਂ ਰਾਤੀ ਬੰਦ ਕਰਕੇ ਗਏ ਆ।
ਹੂੰ
ਸਵੇਰੇ 6 ਵਜੇ ਸਾਨੂੰ ਢਾਬੇ ਵਾਲੇ ਨੇ ਫੋਨ ਕੀਤਾ, ਤੁਹਾਡੇ ਤਾਲੇ ਟੁੱਟੇ ਹੋਏ।
ਹੂੰ ਹੂੰ
6:15 ਅਸੀਂ ਆਏ ਤੇ ਇੱਥੇ ਦੇਖਿਆ ਵੀ ਟੁੱਟੇ। ਪੁਲਿਸ ਵੀ ਆਈ ਸੀਗੀ, ਉਹਨਾਂ ਨੇ ਸਾਰੀ ਫੋਟੋ ਫੋਟੋ ਵਗੈਰਾ ਲਿੱਤੀ ਹੈ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਦੁਕਾਨ ਖੋਲ੍ਹੇ ਨੂੰ?
ਅਜੇ ਹੁਣ ਹੀ ਮਹੀਨਾ ਹੀ ਹੋਇਆ ਜੀ, ਇੱਕ ਮਹੀਨੇ ਹੀ ਹੋਇਆ ਖੋਲ੍ਹਿਆ।
ਓਕੇ। ਦੁਕਾਨ ਦੇ ਵਿੱਚੋਂ ਕੀ ਕੀ ਚੀਜ਼ਾਂ ਲੈ ਕੇ ਗਏ ਨੇ?
ਦੁਕਾਨ 'ਚ ਚਾਂਦੀ ਸੀ, ਪੁਰਾਣੀ ਸੀ, ਨਵੀਂ ਸੀ ਚਾਂਦੀ, ਸੋਨੇ ਦੇ ਕੋਕੇ ਸੀ, ਵਾਲੀਆਂ ਸੀਗੀਆਂ, ਸੋਨਾ ਕੋਕਾ, ਸੋਨਾ ਨੱਕ ਦਾ ਕੋਕਾ ਔਰ ਕੰਨ ਦੀਆਂ ਵਾਲੀਆਂ ਵੂਲੀਆਂ ਸੀਗੀਆਂ।
ਹਾਂ। ਸੋਨਾ? ਹਾਂ ਜੀ ਜੀ। ਕੈਸ਼ ਸੀਗਾ?
ਕੈਸ਼ ਨਹੀਂ ਸੀਗਾ।
ਅੱਛਾ, ਅਤੇ ਟੋਟਲ ਕਿੰਨਾ ਕੁ ਤੁਹਾਡਾ ਨੁਕਸਾਨ ਹੋਇਆ ਹੈ?
ਟੋਟਲ ਇਹ 70-80 ਹਜ਼ਾਰ ਰੁਪਏ ਦਾ ਹੈਗਾ।
ਕਿਹੜੇ ਥਾਣੇ ਤੁਸੀਂ ਕੰਪਲੇਂਟ ਕੀਤੀ ਆ?
ਅੱਠ ਹੀ ਪੈਂਦਾ ਜੀ।
ਅੱਛਾ।
ਕੱਲ੍ਹ 4 ਵਜੇ, ਅੱਜ ਸਵੇਰੇ 4 ਵਜੇ ਤੋਂ 10 ਵਜੇ ਕੇ ਚੋਰੀ ਹੋ ਗਈ। 1:30 ਵਜੇ ਆਏ ਸੀ ਬੰਦੇ।
ਹੂੰ।
ਕੈਮਰੇ 'ਚ ਪਤਾ ਲੱਗਿਆ ਕਿ 1:30 ਵਜੇ ਦੇ ਸਾਰੇ ਲੱਗੇ ਹੋਏ ਬੰਦੇ।
ਕਿੰਨੇ ਬੰਦੇ ਸੀਗੇ?
7-8 ਬੰਦੇ ਹੈਗੇ ਜੀ।
ਦੁਕਾਨ ਦਾ ਨਾਮ ਕੀ ਹੈਗਾ?
ਅਮਿਤ ਜੁਐਲਰ।
ਅਮਿਤ ਜੁਐਲਰ। ਤੁਸੀਂ ਕਿੰਨੇ ਟਾਈਮ ਤੋਂ ਇੱਥੇ ਜਿਹੜੇ ਆ ਜੁਐਲਰੀ?
25 ਸਾਲ ਤੋਂ ਜ਼ਿਆਦਾ ਹੈਗੇ ਇੱਥੇ।
ਅੱਛਾ, ਉਹ ਚੋਰ ਕੀ ਕੀ ਲੈ ਕੇ ਗਏ ਨੇ?
ਸਮਾਨ ਲੈ ਗਏ ਜੀ, ਹਲੇ ਦੇਖਦੇ ਆ ਕੀ ਕੀ ਲੈ ਗਏ। ਹਲੇ ਤੇ ਮਤਲਬ ਹਲੇ ਸਭ ਕੰਮ ਖਰਾਬ ਕਰਦੇ ਪਏ ਆ ਨਾ, ਸਭ ਸਾਫ਼ ਕਰਕੇ ਪਤਾ ਲੱਗੇਗਾ। ਦੋ ਅਲਮਾਰੀਆਂ 'ਚ ਸੀਗਾ ਸਮਾਨ ਸੀਗਾ, ਚਾਂਦੀ ਸੀਗੀ, ਸੋਨਾ ਵੀ ਲੈ ਗਏ ਸਾਰਾ।
CCTV ਦੇ ਵਿੱਚ ਕੀ? ਹੂੰ। ਅੱਛਾ, ਇਹ ਉਹ ਦੋ ਜਿਹੜੇ ਚੋਰ ਆਏ, ਜਿੰਨੇ ਵੀ ਚੋਰ ਆਏ ਸੀਗੇ, ਉਹ ਪਿੱਛੇ ਅਲਮਾਰੀ ਨਹਿਰ ਦੇ ਵਿੱਚ ਸੱਟ ਗਏ ਨੇ?
ਹਾਂਜੀ।
ਓਕੇ ਜੀ। ਤੁਸੀਂ ਥਾਣੇ ਕੰਪਲੇਂਟ ਕਰਾਈ?
ਹਾਂਜੀ, ਥਾਣੇਦਾਰ ਆਏ, ਸਭ ਕੁਝ ਆਏ, ਸਵੇਰ ਦੇ ਉਦੋਂ ਦੇ ਹੀ ਆਏ ਹੋਏ 4 ਵਜੇ ਦੇ ਹੀ।
ਤੇ ਉਹ ਕਿਸੇ ਹੋਰ ਵੀ ਦੁਕਾਨ ਚੋਰੀ ਹੋਈ ਆ?
ਹਾਂਜੀ, ਉਹ ਅੱਗੇ ਹੋਈ ਹੈ ਜੀ।
ਓਕੇ ਜੀ, ਓਕੇ ਜੀ। ਹਾਂ ਸਰ, ਅੱਜ ਕੀ ਹੋਇਆ ਇਸ ਮਾਮਲੇ ਬਾਰੇ ਜਾਣਕਾਰੀ।
ਰਾਤ ਨੂੰ ਘਟਨਾ 1:30 ਵਜੇ ਕੋਈ ਨਾਮਾਲੂਮ ਵਿਅਕਤੀ, ਜਿਹੜੀ ਅਮਿਤ ਜਿਊਲਰ Shop ਹੈਗੀ ਗਦਾਈਪੁਰ ਮਾਰਕੀਟ ਦੇ ਵਿੱਚ, ਤੇ ਉਹ ਮਾਰਕੀਟ ਦੇ ਵਿੱਚ ਉਹ ਦੁਕਾਨ ਦੇ ਸ਼ਟਰ ਤੋੜ ਕੇ ਚੋਰੀ ਹੋਣਾ ਬਿਆਨ ਹੋਇਆ ਜੀ। ਉਹਦੇ
ਸਰ, CCTV footage ਦੇਖੀ ਆ?
CCTV ਫੁਟੇਜ ਦੇਖ ਰਹੇ ਹਾਂ, ਉਹਦੇ ਵਿੱਚ ਚਾਰ ਪੰਜ ਆਪਣੇ 6-7 ਬੰਦੇ ਅਨਨੋਨ ਪਰਸਨ ਜਿਹੜੇ ਹੈਗੇ ਆ ਦਿਖ ਰਹੇ ਆ। ਉਹਦੇ ਆਧਾਰ ਤੇ ਅਸੀਂ ਅੱਗੇ ਤਫਤੀਸ਼ ਕਰ ਰਹੇ ਹਾਂ।
ਸਰ, ਚੋਰ ਕਿੱਦਾਂ ਆਏ ਹੈਗੇ, ਮਾੜਾ ਦੱਸ ਦਿਓ।
ਚੋਰ ਜੋ CCTV ਮੁਤਾਬਕ ਤਾਂ ਉਹ ਪੈਦਲ ਆਏ ਜੀ, ਆਪਣੇ ਪਿੱਛੋਂ ਆਟੋ ਆਇਆ, ਆਟੋ ਤੋਂ ਬਾਅਦ ਉਤਰ ਕੇ ਪੈਦਲ ਆਏ ਆ। ਪੈਦਲ ਆਣ ਕੇ ਉਹਨੇ ਮੁੜ ਕੇ ਸ਼ਟਰ ਪੱਟਿਆ ਜੀ,
ਉਹਨਾਂ ਨੇ ਸਰ ਸਾਰਾ ਸ਼ਟਰ ਤੋੜਤਾ?
ਆਹ ਸ਼ਟਰ ਖਿੱਚਿਆ, ਉਸ ਤੋਂ ਬਾਅਦ ਸ਼ੀਸ਼ਾ
ਅੰਦਰੋਂ ਸਰ ਕੀ ਕੀ ਲੈ ਕੇ ਗਏ ਨੇ?
ਅੰਦਰੋਂ ਦੱਸਦੇ ਕੋਈ ਸੋਨੇ ਦੀ ਜੁਐਲਰੀ ਐਂਡ ਚਾਂਦੀ ਦੀ ਹੈ ਜੀ ਕੋਈ। ਬਾਕੀ ਉਹ ਕਹਿੰਦੇ ਲਿਸਟ ਬਾਅਦ 'ਚ ਦਿੰਦੇ, ਕਿਉਂਕਿ ਪ੍ਰੋਪਰ ਉਹਨੂੰ ਪਤਾ ਨਹੀਂ ਵੀ ਕਿੰਨਾ।
ਤੇ ਸਰ ਉਹ ਦੋ ਚੋਰਾਂ ਨੇ, ਉਹ ਚੋਰਾਂ ਨੇ ਨਹੀਂ ਨਹੀਂ, ਉਹ ਚੋਰਾਂ ਨੇ ਨਾ ਵੀ ਦੋ ਅਲਮਾਰੀਆਂ ਜਿਹੜੀਆਂ ਨਹਿਰ ਦੇ ਵਿੱਚ ਵੀ ਸੱਟੀਆਂ ਨੇ।
ਦੋ ਨਹੀਂ, ਹਾਂ, ਉਹ ਵੀ ਛੋਟੀਆਂ ਲਿਜਾ ਕੇ।
ਉਹ।
ਤੇ ਉਹ ਅਲਮਾਰੀਆਂ ਦੇ ਵਿੱਚੋਂ ਸਾਰਾ ਸਮਾਨ ਲੈ ਗਏ?
ਨਹੀਂ, ਇੱਕ ਵਾਰ ਉਹਨਾਂ ਚਾਬੀ ਮੰਗਾਈ ਹੈ, ਲੋਕ ਹਲੇ ਲੋਕਰ ਹੈ ਖੁੱਲ੍ਹਾ ਨਹੀਂ ਗਾ ਉਹਨਾਂ ਕੋਲੋਂ, ਉਹ ਬੰਦ ਆ, ਉਹ ਚੈੱਕ ਕਰ ਲੈਣ ਵੀ ਕੀ ਸਮਾਨ ਲੱਗਿਆ।
ਤੇ ਸਰ, ਇੱਕ ਹੋਰ ਜਾਣਕਾਰੀ ਸੀਗੀ ਕਿ ਦੋ ਦੁਕਾਨਾਂ ਦੇ ਵਿੱਚ ਚੋਰੀ ਹੋਈ ਆ।
ਹਾਂ, ਤੇ ਇੱਕ ਦੁਕਾਨ ਹੋਰ ਨਾਲ ਹੀ ਜੁਐਲਰ ਦੀ ਹੈਗੀ ਆ ਉੱਥੇ,
ਦੋ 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 ਜੁਐਲਰੀ ਦੀ ਦੁਕਾਨਾਂ ਤੇ।
ਸ਼੍ਰੀਨਾਥ, ਉੱਥੇ ਵੀ ਹੋਈ ਹੈ।
ਕੀ ਨਾਮ ਸਰ?
ਹਾਂਜੀ, ਕੀ ਨਾਮ ਵੀਰ ਜੀ?
ਮੇਰਾ ਨਾਮ ਮਨੀਸ਼ ਸ਼ਰਮਾ ਸਰ।
ਕੀ ਗੱਲ ਹੋਈ?
ਇਹ ਕੱਲ੍ਹ ਰਾਤ ਕੋਈ ਤਕਰੀਬਨ 2 ਕੁ ਵਜੇ ਨਾ ਕੋਈ ਦੋ ਜਣੇ ਆਏ ਆ, ਉਹਨਾਂ ਪਿੱਛੋਂ ਕੰਧ ਜਿਹੜੀ ਉਹਨਾਂ ਨੇ ਤੋੜ ਕੇ ਜਿਹੜਾ ਅੰਦਰ ਸਾਰਾ ਸਮਾਨ ਹੀ ਚਾਂਦੀ ਦਾ, ਕੋਈ ਤਕਰੀਬਨ 80 ਲੱਖ 90 ਲੱਖ ਦੀ ਚਾਂਦੀ ਹੋਣੀ ਅਤੇ 1.25 ਕਰੋੜ ਦੇ ਲਾਗੇ ਜਾ ਕੇ ਜਿਹੜਾ ਨੁਕਸਾਨ ਉਹਨਾਂ ਨੇ ਸਾਰਾ ਕੀਤਾ।
ਹੂੰ
ਜੋ ਵੀ ਆਪਣੀ ਕੀਮਤੀ ਚੀਜ਼ ਹੈ, ਕੈਸ਼ ਹੈ, 3-4 ਲੱਖ 5-4 ਜਿਹੜਾ ਕੈਸ਼ ਹੈ ਉਹ ਵੀ ਲੈ ਗਏ ਆ।
ਹੂੰ
ਜਿਹੜੇ ਡਰੋਅ ਵਿੱਚ ਰੱਖਿਆ ਸੀ ਗੱਲੇ ਜਿਹੜੇ ਆ, ਉਹ ਵੀ ਪੁੱਟ ਕੇ ਲੈ ਗਏ ਸਾਰੇ ਹੀ ਉਹ।
ਹੂੰ ਕੋਈ CCTV ਆਈ ਸਾਹਮਣੇ?
ਹਾਂਜੀ। CCTV ਦੋ ਜਣੇ ਆਏ ਆ, ਹੁਣ ਇਹ ਨਹੀਂ ਪਤਾ ਕਿੱਧਰੋਂ ਦੀ ਆਏ ਕਿੱਧਰੋਂ ਦੀ ਨਹੀਂ ਆਏ।
ਹੂੰ ਹੂੰ
ਹੁਣ ਥੋੜ੍ਹਾ ਚਲੋ ਜਾਂਚ ਪੜਤਾਲ ਕਰਾਂਗੇ ਅਤੇ ਫਿਰ ਜਿਹੜੀ ਬਣਦੀ ਕਾਰਵਾਈ ਉਹ ਆਪਣੇ ਜਿੰਨੇ ਆਪਣੇ ਮੁਲਾਜ਼ਮ ਸਾਥੀ ਉਹਨਾਂ ਨੂੰ ਦੇਵਾਂਗੇ।
ਹੂੰ ਕਿਹੜੀ ਜਗ੍ਹਾ ਦੁਕਾਨ, ਕੀ ਨਾਮ ਹੈ ਦੁਕਾਨ ਦਾ?
ਚਰਨਜੀਤ ਜੁਐਲਰ ਹੈ, ਇਹ ਮੇਨ ਘਣਪੁਰ ਕਾਲੇ ਪੈਂਦਾ ਖੰਡ ਵਾਲੇ।
ਗੱਲ ਹੋਈ ਹੈ ਜੀ, ਗੁਰਦੁਆਰਾ ਸ੍ਰੀ ਹਰਗੋਬਿੰਦ ਪਾਤਸ਼ਾਹ ਜੀ ਦਾ ਖੰਡ ਵਾਲੇ ਪੈਂਦਾ ਤੇ ਚਰਨਜੀਤ ਸਿੰਘ ਜਿਊਲਰ ਦੀ ਦੁਕਾਨ ਆ, ਉੱਥੇ ਰਾਤ ਚੋਰੀ ਹੋਈ ਆ। ਤੇ ਉਹ ਦੇਖ ਲੈਂਦੇ ਆ, CCTV ਕੈਮਰੇ ਚੈੱਕ ਕਰ ਰਹੇ ਆ ਤੇ ਟਰੇਸ ਕਰਾਂਗੇ ਜੀ, ਬੰਦੇ ਫੜਾਂਗੇ।
ਸਰ, ਕਿੰਨੇ ਕੁ ਦੀ ਹੋਈ, ਕਿੰਨਾ ਕੁ ਸੋਨਾ ਲੈ ਗਏ ਜਾਂ ਕੈਸ਼ ਲੈ ਗਏ ਕੁਛ?
ਇਹ ਮਾਲਕਾਂ ਨਾਲ ਪਤਾ ਕਰਦੇ ਜੀ ਮਾਲਕਾਂ ਕੋਲ ਸਾਰਾ ਵੀ ਇਹ ਸੋਨਾ ਜਾਂ ਚਾਂਦੀ ਕਿੰਨੇ ਦੀ ਹੈ, ਕਿੰਨੀ ਕੀਮਤ ਹੈ, ਕਿੰਨੇ ਦਾ ਸੋਨਾ ਗਿਆ।
ਸਰ, ਕਿਸ ਤਰ੍ਹਾਂ ਦਿੱਤਾ ਗਿਆ ਵਾਰਦਾਤ ਨੂੰ ਅੰਜਾਮ?
ਪਿੱਛੇ ਉਹਨਾਂ ਕੰਧ ਪਾੜੀ ਹੈ ਜੀ, ਕੰਧ ਪਾੜ ਕੇ ਅੰਦਰ ਦਾਖਲ ਹੋਏ ਨੇ ਤੇ ਉਹ ਦੇਖ ਲੈਂਦੇ ਹਾਂ, ਸਾਰਾ ਦੇਖਣ ਰਹੇ ਜੀ।
ਕਿੰਨੇ ਜਾਣੇ ਸੀਗੇ, ਪਤਾ ਲੱਗਿਆ?
ਦੋ ਬੰਦੇ CCTV ਕੈਮਰੇ 'ਚ ਆਉਂਦੇ ਆ, ਬਾਕੀ ਚੈੱਕ ਕਰਨ ਰਹੇ ਜੀ।